ਸੋਨੀ ਜੀ, ਫੋਟੋ ਕਰਿਓ ਜੀ ਇੱਧਰ। ਸਰਦਾਰ ਬਿੰਦਰਜੀਤ ਸਿੰਘ ਜੀ, ਪ੍ਰਧਾਨ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਜਲੰਧਰ, ਜੋ ਉਚੇਚੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਜਲੰਧਰ ਸ਼ਹਿਰੀ ਸਟੇਜ ਤੇ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ। ਸਰਦਾਰ ਕਵਲਜੀਤ ਸਿੰਘ ਜੀ ਕੋਚਰ ਸੈਕਟਰੀ ਸਾਹਿਬ ਵੀ ਪਹੁੰਚੇ ਹਨ, ਉਹਨਾਂ ਦਾ ਵੀ ਜੀਓ ਆਇਆਂ ਨੂੰ ਕੋਟਨ ਕੋਟ ਧੰਨਵਾਦ। ਭਾਈ ਸਾਹਿਬ ਜੋ ਪਰਮਜੀਤ ਸਿੰਘ ਭਾਈ ਸਾਹਿਬ ਗੁਰਦੁਆਰਾ ਸਾਹਿਬ ਤੋਂ ਖੁਦ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ। ਸਰਦਾਰ ਅਮਰਵੀਰ ਸਿੰਘ ਜੀ ਨਾਲ ਹੋ ਕੇ, ਸਰਦਾਰ ਮਹਿੰਦਰਪਾਲ ਸਿੰਘ ਗੁੱਬਰ ਸਾਹਿਬ, ਤੁਸੀਂ ਨਾਲ ਹੋ ਕੇ ਸਾਰਿਆਂ ਦਾ ਸਨਮਾਨ ਕਰਾਓ ਜੀ। ਕੋਟਨ ਕੋਟ ਧੰਨਵਾਦ ਸਾਰੀ ਸੰਗਤ ਦਾ।
ਆ ਗੱਲ ਕਰਿਓ ਭਾਈ ਨਾਲ, ਸਾਹਿਲ ਭਾਈ, ਸਾਹਿਲ ਭਾਈ।
ਮੇਰੇ ਪ੍ਰੈਸ ਵਾਲੇ ਵੀਰ ਜੋ ਆਏ ਹਨ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ।
ਮੇਰੀ ਗੱਲ ਸੁਣੋ, ਰਹਿਣ ਦਿਓ, ਬੰਦ ਕਰ ਦੋ ਇਹ।
ਨਹੀਂ, ਆਪਾਂ ਚਲਾ ਦਈਏ, ਬਾਈਟ ਕਰ ਲਈਏ।
ਗੁਰਦੁਆਰਾ ਨੌਵੀਂ ਪਾਤਸ਼ਾਹੀ ਤੋਂ ਭੁਪਿੰਦਰ ਸਿੰਘ ਭਿੰਦਾ ਜੀ ਆਏ ਹਨ, ਉਹਨਾਂ ਦਾ ਸਨਮਾਨ ਕਰਨਗੇ ਸਰਦਾਰ ਇਕਬਾਲ ਸਿੰਘ ਢੀਂਡਸਾ ਜੀ, ਸਰਦਾਰ ਕਰਮਜੀਤ ਸਿੰਘ ਕੋਹਲੀ ਜੀ ਤੇ ਸਰਦਾਰ ਮਨਵੀਰ ਸਿੰਘ ਅਕਾਲੀ ਜੀ।
ਲਾਈਵ ਕਰਨਾ।
ਮੈਂ
ਥੱਲੇ ਆਓ ਮਨ।
ਲੱਖ ਲੱਖ ਸਵਾਗਤ ਕਰਦਾ ਸਰਦਾਰ ਕਰਮਜੀਤ ਸਿੰਘ ਜੀ ਮੱਕੜ ਸਾਹਿਬ, ਸਰਦਾਰ ਚਰਨਜੀਤ ਸਿੰਘ ਢੀਂਡਸਾ ਜੀ, ਰਾਜੂ ਜੀ ਕਾਂਗੜਾ ਸਾਹਿਬ ਸਾਰੇ ਪਹੁੰਚੇ ਹਨ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਜੋ ਹਰ ਸਾਲ ਸ਼ਹਿਰੀ ਸਟੇਜ ਲਗਾਈ ਜਾਂਦੀ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਤੇ ਜੋ ਹੈ ਸਾਡੇ ਨਾਲ ਹਰ ਸਾਲ ਤੁਸੀਂ ਜੋ ਨਗਰ ਕੀਰਤਨ, ਭਾਵੇਂ ਛੋਟਾ ਨਗਰ ਕੀਰਤਨ ਸ਼ਹਿਰਾਂ ਦਾ ਹੋਵੇ, ਤੇ ਅੱਜ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਕਿਹੜਾ ਹਰ ਮੰਚ ਕਿਹੜਾ ਤੁਹਾਡੇ ਵੱਲੋਂ ਲਗਾਇਆ?
ਉਚੇਚੇ ਤੌਰ ਤੇ ਬੇਨਤੀ ਕਰਦਾ ਕਿ ਸਟੇਜ ਤੇ ਆਉਣ, ਸਨਮਾਨ ਪ੍ਰਾਪਤ ਕਰਨ। ਥੋੜਾ ਸਾਊਂਡ ਘਟਾ ਲਓ ਥੋੜਾ ਜਿਹਾ, 5 ਮਿੰਟ ਬਸ ਆਪਾਂ ਸਾਰੇ ਸਨਮਾਨ ਕਰ ਲਈਏ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਥੋੜਾ ਥੋੜਾ ਚੱਲਦਾ ਰਹੇਗਾ, ਨਾਲ ਨਾਲ ਉਹਨਾਂ ਦਾ
ਸਾਰੀ ਹੀ ਸੰਗਤ ਨੂੰ ਪਹਿਲਾਂ ਤੇ ਮੈਂ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ। ਨਾਲ ਹੀ ਅੱਜ ਗੁਰੂ ਪਾਤਸ਼ਾਹੀ ਦਸਵੀਂ ਗੁਰੂ ਪਾਤਸ਼ਾਹੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ
ਸਰਦਾਰ ਸਰਬਜੀਤ ਸਿੰਘ ਜੀ ਮੱਕੜ ਸਾਹਿਬ ਸਾਹਿਬ ਸ਼੍ਰੋਮਣੀ ਅਕਾਲੀ ਦਲ ਵੱਲੋਂ
ਜਨਮ ਦਿਹਾੜੇ ਦੀਆਂ ਵੀ ਬਹੁਤ-ਬਹੁਤ ਵਧਾਈਆਂ ਸਾਰੀ ਸੰਗਤ ਨੂੰ।
ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ।
ਮੈਂ ਸਾਰੀ ਸਮੁੱਚੀ ਇਸ ਦੇਸ਼ ਦੀ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਆਪਣੀ ਸਟੇਜ ਲਗਾਈ ਗਈ ਹੈ, ਇਹ ਹਰ ਸਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਈ ਜਾਂਦੀ ਹੈ ਤੇ ਅੱਜ ਵੀ ਇਸ ਸਟੇਜ ਲਗਾ ਕੇ ਗੁਰੂ ਸਾਹਿਬ ਦੇ ਸਨਮਾਨ ਦੇ ਵਿੱਚ ਸਟੇਜ ਲਗਾਈ ਗਈ ਹੈ।
ਕੋਟਨ ਕੋਟ ਧੰਨਵਾਦ ਸਾਰਿਆਂ ਦਾ ਜੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਥੋੜਾ ਪਿੱਛੇ ਹੋ ਜਾਓ, ਜੀਓ ਆਇਆਂ ਨੂੰ ਸਰਦਾਰ ਸਰਬਜੀਤ ਸਿੰਘ ਮੱਕੜ ਜੀ, ਐਕਸ ਐਮਐਲਏ ਸਾਹਿਬ, ਮੇਰੇ ਵੱਡੇ ਵੀਰ
ਸਾਰੀ ਸੰਗਤ ਨੂੰ ਮੈਂ ਆਹੀ ਅਪੀਲ ਕਰਦਾ ਕਿ ਇੱਥੇ ਆ ਕੇ ਵੱਧ ਚੜ੍ਹ ਕੇ ਹਿੱਸਾ ਲਓ ਤੇ ਇਸ ਸ਼ੁਭ ਦਿਹਾੜੇ ਦੀਆਂ ਸਭ ਸੰਗਤ ਨੂੰ ਲੱਖ ਲੱਖ ਵਧਾਈਆਂ।
ਸਾਰੇ ਥੋੜਾ ਜਿਹਾ
ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਕਿਹੜੀ ਹੈ ਮੰਚ ਲਗਾਇਆ ਗਿਆ, ਜਿੱਥੇ ਕੋਈ ਵੀ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲਿੱਤਾ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ।
ਮੱਕੜ ਸਾਹਿਬ ਦਾ ਸਨਮਾਨ ਕਰ ਰਹੇ ਹਨ ਸਰਦਾਰ ਕਵਲਜੀਤ ਸਿੰਘ ਜੀ ਟੋਨੀ ਸਾਹਿਬ, ਸਚਦੇਵਾ ਸਾਹਿਬ, ਸਰਦਾਰ ਗੁਰਬਚਨ ਸਿੰਘ ਕਪੂਰੀਆ ਸਾਹਿਬ, ਸਾਰਿਆਂ ਦਾ ਕੋਟਨ ਕੋਟ ਧੰਨਵਾਦ ਤੇ ਨਿੱਘਾ ਜੀ ਆਇਆਂ ਨੂੰ, ਜੋ ਅੱਜ ਦੇ ਦਿਨ ਤੇ ਸਾਰੇ ਹੀ ਨਗਰ ਕੀਰਤਨ 'ਚ ਸ਼ਮੂਲੀਅਤ ਕਰ ਰਹੇ ਹਨ।
ਤੇ ਜਿਸ ਦੇ ਵਿੱਚ ਅਸੀਂ ਗੱਲ ਇੱਥੇ ਜੋ ਵੀ ਤੁਹਾਡੇ ਮੰਚ ਤੇ ਜੋ ਵੀ ਨਗਰ ਕੀਰਤਨ ਦੇ ਵਿੱਚ ਭਾਵੇਂ ਲੰਗਰ ਲਗਾਇਆ, ਭਾਵੇਂ ਨਗਰ ਕੀਰਤਨ 'ਚ ਹਿੱਸਾ, ਕਿਆ ਉਹਨਾਂ ਨੂੰ ਤੁਹਾਡੇ ਵੱਲੋਂ ਸਾਰਾ ਸਨਮਾਨਿਤ ਕੀਤਾ ਜਾ ਰਿਹਾ?
ਜੀ, ਇੱਥੇ ਜਿਹੜੇ ਵੀ ਸ਼ਖਸੀਅਤਾਂ ਨੇ ਜੋ ਵੀ ਯੋਗਦਾਨ ਇਸ ਏਡੇ ਵੱਡੇ ਉਪਰਾਲੇ ਦੇ ਵਿੱਚ ਪਾਇਆ ਹੈ, ਉਹ ਸਾਰੀਆਂ ਹੀ ਸੰਗਤਾਂ ਨੂੰ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਨਮਾਨਿਤ ਕਰ ਰਹੇ ਹਾਂ ਜੀ।
ਕੋਟਨ ਕੋਟ ਧੰਨਵਾਦ। ਸਰਦਾਰ ਇਕਬਾਲ ਸਿੰਘ ਜੀ ਢੀਂਡਸਾ ਤੇ ਉਹਨਾਂ ਦੀ ਸਮੁੱਚੀ ਟੀਮ, ਜੋ ਸ਼੍ਰੋਮਣੀ ਅਕਾਲੀ ਦਲ ਜਲੰਧਰ ਸ਼ਹਿਰੀ ਵੱਲੋਂ ਸਰਦਾਰ ਸਰਬਜੀਤ ਸਿੰਘ ਜੀ ਮੱਕੜ ਸਾਹਿਬ ਸਾਹਿਬ, ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ, ਸਾਰਿਆਂ ਦਾ ਨਿੱਘਾ ਜੀ ਆਇਆਂ ਨੂੰ।
ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ, ਆਪਾਂ ਤੁਹਾਨੂੰ ਦੱਸ ਦਈਏ, ਜੋ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਗੱਤਕਾ ਖੇਡਿਆ ਜਾਂਦਾ ਹੈ, ਉਸ ਨਗਰ ਕੀਰਤਨ ਦੇ ਵਿੱਚ ਵੀ ਤੁਸੀਂ ਦੇਖ ਲਓ, ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਨਗਰ ਕੀਰਤਨ ਦੇ ਵਿੱਚ ਜੋ ਛੋਟੇ-ਛੋਟੇ ਬੱਚੇ ਵੀ ਇਸ ਨਗਰ ਕੀਰਤਨ ਦੇ ਵਿੱਚ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਲਿੱਤਾ ਜਾ ਰਿਹਾ।
ਮੈਂ ਬੇਨਤੀ ਕਰਦਾ ਇਕਬਾਲ ਸਿੰਘ ਢੀਂਡਸਾ ਜੀ ਨੂੰ ਕਿ ਸਰਦਾਰ ਆਤਮ ਪ੍ਰਕਾਸ਼ ਸਿੰਘ ਬਬਲੂ ਜੀ ਵੀ ਪਹੁੰਚੇ ਹਨ, ਉਹਨਾਂ ਦਾ ਵੀ ਸਨਮਾਨ ਕਰਨਗੇ ਇਕਬਾਲ ਸਿੰਘ ਢੀਂਡਸਾ ਜੀ।
ਤੁਸੀਂ ਦੇਖ ਰਹੇ ਹੋ, ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ।
ਸਰਦਾਰ ਚਰਨਜੀਤ ਸਿੰਘ ਜੀ ਮਿੰਟਾ ਜੀ ਨੂੰ।
ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਨਗਰ ਕੀਰਤਨ ਸਜਾਇਆ ਗਿਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਜਗਬਾਣੀ ਪੰਜਾਬ ਕੇਸਰੀ ਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਬਹੁਤ ਵੱਡੀ ਸਟੇਜ ਹੈ, ਆਪਾਂ ਜੇ ਥੋੜਾ ਖੁੱਲ ਕੇ ਸਾਰਿਆਂ ਦੀ ਫੋਟੋ ਬਹੁਤ ਵਧੀਆ ਆਏਗੀ।
ਤੁਸੀਂ ਦੇਖ ਰਹੇ ਹੋ ਜੋ ਬੈਂਡ ਦੇ ਆਪਣੀ ਜੋ ਬੈਂਡ ਜ਼ਿੰਮੇਦਾਰ, ਜਿਸ ਦੇ ਵਿੱਚ ਪੰਜ ਪਿਆਰੇ ਦੀ ਅਗਵਾਈ ਹੇਠ ਦੇ ਵਿੱਚ ਜੋ ਨਗਰ ਕੀਰਤਨ ਸਜਾਇਆ ਗਿਆ।
ਕਿਰਪਾ ਕਰਕੇ ਮੈਂ ਬੇਨਤੀ ਕਰਦਾ ਇਕਬਾਲ ਸਿੰਘ ਢੀਂਡਸਾ ਜੀ ਦਾ ਚਰਨਜੀਤ ਸਿੰਘ ਮਿੰਟਾ ਜੀ ਨੂੰ ਸਨਮਾਨ ਕਰਨ।
ਦੂਰੋਂ ਦੂਰੋਂ ਸੰਗਤ ਵੀ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚਦੀ ਹੈ ਤੇ ਉੱਥੇ ਤੁਸੀਂ ਦੇਖ ਰਹੇ ਹੋ, ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ।
ਸਰਦਾਰ ਦਵਿੰਦਰ ਸਿੰਘ ਜੀ ਅਮਰ ਕੋਚ, ਉਹ ਵੀ ਪਹੁੰਚੇ ਹਨ, ਉਹਨਾਂ ਦਾ ਵੀ ਨਿੱਘਾ ਜੀ ਆਇਆਂ ਨੂੰ। ਮੈਂ ਬੇਨਤੀ ਕਰਦਾ ਕਿ ਉਹਨਾਂ ਦਾ ਵੀ ਸਨਮਾਨ ਕੀਤਾ ਜਾਵੇ ਜੀ। ਸ਼੍ਰੀ ਮੈਂ ਬੇਨਤੀ ਕਰਦਾ ਰਾਜੂ ਬਵੇਜਾ ਜੀ, ਉਹ ਵੀ ਪਹੁੰਚੇ ਹਨ, ਉਹਨਾਂ ਦਾ ਸਨਮਾਨ ਕੀਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਨਿੱਘਾ ਜੀ ਆਇਆਂ ਨੂੰ, ਸਮੁੱਚੀ ਲੀਡਰਸ਼ਿਪ, ਮੈਂ ਧੰਨਵਾਦ ਕਰਦਾ ਜਗਬਾਣੀ ਅਦਾਰੇ ਤੋਂ ਜੋ ਕਿ ਸਾਰਾ ਪ੍ਰੋਗਰਾਮ ਲਾਈਵ ਚਲਾ ਰਹੇ ਹਨ। ਸਾਰੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਥੋੜਾ ਖੁੱਲ੍ਹਾ ਹੋ ਜਾਓ, ਥੋੜਾ ਜਿਹਾ, ਫੋਟੋ ਬਹੁਤ ਸੋਹਣੀ ਆਏਗੀ ਸਾਰਿਆਂ ਦੀ। ਬਹੁਤ ਬਹੁਤ ਧੰਨਵਾਦ ਸਰਦਾਰ ਆਤਮ ਪ੍ਰਕਾਸ਼ ਸਿੰਘ ਜੀ ਬਬਲੂ ਸਾਹਿਬ ਦਾ, ਭਵਨ ਜੀ ਦਾ, ਚੇਅਰਮੈਨ ਸਾਹਿਬ ਪਹੁੰਚੇ ਹਨ, ਸਰਦਾਰ ਸਰਬਜੀਤ ਸਿੰਘ ਜੀ ਮੱਕੜ ਜੀ, ਮਹਿੰਦਰਜੀਤ ਸਿੰਘ ਜੀ ਗੁਰਦੁਆਰਾ ਸਿੰਘ ਸਭਾ ਮਾਡਲ ਤੋਂ, ਸਰਦਾਰ ਗੁਰਬਚਨ ਸਿੰਘ ਜੀ ਕਥੂਰੀਆ ਸਾਹਿਬ, ਸਾਰਿਆਂ ਨੂੰ ਬੇਨਤੀ ਹੈ ਕਿ ਉਚੇਚੇ ਤੌਰ ਤੇ ਜੋ ਨਗਰ ਕੀਰਤਨ ਸ਼ਮੂਲੀਅਤ ਕਰਨ ਪਹੁੰਚੇ ਹਨ, ਉਹਨਾਂ ਦਾ ਜੀ ਆਇਆਂ ਨੂੰ ਸਨਮਾਨ ਕਰ ਰਹੇ ਹਨ ਸਰਦਾਰ ਇਕਬਾਲ ਸਿੰਘ ਜੀ ਢੀਂਡਸਾ ਦਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜਲੰਧਰ ਸ਼ਹਿਰੀ, ਸਰਦਾਰ ਕੰਵਲਜੀਤ ਸਿੰਘ ਟੋਨੀ ਜੀ ਦਾ ਬਹੁਤ ਬਹੁਤ ਧੰਨਵਾਦ। ਉਚੇਚੇ ਤੌਰ ਤੇ ਧੰਨਵਾਦ ਸਰਦਾਰ ਚਰਨਜੀਤ ਸਿੰਘ ਜੀ ਮੱਕੜ ਸਾਹਿਬ, ਐਕਸ ਸਰਪੰਚ ਜੋ ਕਿ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਉਹਨਾਂ ਨੇ ਸਟੇਜ ਤੇ ਪਹੁੰਚ ਕੇ ਸਾਡੀ ਹੌਸਲਾ ਅਫਜ਼ਾਈ ਕੀਤੀ ਹੈ। ਕੋਟਨ ਕੋਟ ਧੰਨਵਾਦ ਜੀ। ਸਚਦੇਵਾ ਸਾਹਿਬ, ਪੰਜ ਪਿਆਰਿਆਂ ਦਾ ਸਨਮਾਨ ਕਰਨ ਲਈ ਸਰੋਪਾ ਸਾਹਿਬ ਲੈ ਕੇ ਆਓ ਜੀ ਅੱਗੇ। ਸਰਦਾਰ ਹਰਪ੍ਰੀਤ ਸਿੰਘ ਸਚਦੇਵਾ ਜੀ ਨੂੰ ਬੇਨਤੀ ਕਰਦਾ ਜੀ। ਮੈਂ ਸਟੇਜ ਵੱਲੋਂ ਬੇਨਤੀ ਕਰਦਾ ਜੀ ਕਿ ਸਰਦਾਰ ADCP 1 ਸਰਦਾਰ ਸੁਖਵਿੰਦਰ ਸਿੰਘ ਜੀ, ਉਹ ਵੀ ਬੇਨਤੀ ਹੈ ਸਟੇਜ ਤੇ ਆਉਣ ਤੇ ਆਪਣਾ ਬਣਦਾ ਸਨਮਾਨ ਲੈਣ। ਸ਼੍ਰੋਮਣੀ ਅਕਾਲੀ ਦਲ ਜਲੰਧਰ ਸ਼ਹਿਰੀ ਵੱਲੋਂ ਉਹਨਾਂ ਨੂੰ ਸਨਮਾਨ ਦਿੱਤਾ ਜਾਏਗਾ।
ਸਰਦਾਰ ਸੁਖਵਿੰਦਰ ਸਿੰਘ ਜੀ, ਉਹਨਾਂ ਨੂੰ ਵੀ ਨਿੱਘੀ ਜੀ ਆਇਆਂ ਨੂੰ। ਬਹੁਤ ਧੰਨਵਾਦ ਹੈ ਪੁਲਿਸ ਪ੍ਰਸ਼ਾਸਨ ਦਾ ਜੋ ਸਵੇਰ ਤੋਂ ਹੀ ਉਹਨਾਂ ਦੀ ਟੀਮ ਸਾਰੀ ਪਾਈਪ ਬੈਂਡ ਦੇ ਵੀਰ ਜੋ ਕਿ ਸੇਵਾ ਕਰ ਰਹੇ ਹਨ, ਇਹਨਾਂ ਦੇ ਵੀ ਇੱਕ ਵੀਰ ਨੂੰ ਬੇਨਤੀ ਹੈ ਕਿ ਆਪਣਾ ਸਟੇਜ ਤੋਂ ਆ ਕੇ ਤੁਸੀਂ ਵੀ ਜ਼ਰੂਰ ਸਨਮਾਨ ਲਓ, ਤੁਹਾਡੀ ਵੀ ਸੇਵਾ ਹੈ। ਤੁਸੀਂ ਸਵੇਰ ਭਰ ਤੋਂ ਸ਼ਾਮ ਤੱਕ ਜਦੋਂ ਤੱਕ ਨਗਰ ਕੀਰਤਨ ਚੱਲੇਗਾ ਉਦੋਂ ਤੱਕ ਤੁਸੀਂ ਸੇਵਾ ਕਰਨੀ ਹੈ। ਸ਼੍ਰੋਮਣੀ ਅਕਾਲੀ ਦਲ ਜਲੰਧਰ ਸ਼ਹਿਰੀ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਕਿ ਸਾਰਿਆਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ। ਮੈਂ ਬੇਨਤੀ ਕਰਾਂਗਾ ਜੀ ਕਿ ਇਹਨਾਂ ਤੋਂ ਬਾਅਦ ਸਰਦਾਰ ਸੁਖਵਿੰਦਰ ਸਿੰਘ ਜੀ ਸਾਡੇ ਏਡੀਸੀ, ਭਾਜੀ ਇੱਕ ਮਿੰਟ, ਟੋਨੀ ਅੰਕਲ ਇੱਕ ਮਿੰਟ, ਇਹਨਾਂ ਤੋਂ ਬਾਅਦ ਕਰਿਓ ਜੀ, ਟੋਨੀ ਅੰਕਲ ਇੱਕ ਮਿੰਟ। ਮੈਂ ਬੇਨਤੀ ਕਰਦਾ ਸਾਡੇ ਏਡੀਸੀਪੀ 1 ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ, ਉਹ ਵੀ ਆਉਣ ਤੇ ਉਹਨਾਂ ਦਾ ਸਨਮਾਨ ਕਰਨਗੇ ਸਰਦਾਰ ਸਰਬਜੀਤ ਸਿੰਘ ਜੀ ਮੱਕੜ ਐਕਸ ਐਮਐਲਏ ਸਾਹਿਬ, ਰਾਜੂ ਮੱਕੜ ਜੀ, ਚਰਨਜੀਤ ਸਿੰਘ ਮਿੰਟਾ ਜੀ, ਟੋਨੀ ਸਾਹਿਬ ਅਤੇ ਇਕਬਾਲ ਸਿੰਘ ਢੀਂਡਸਾ ਜੀ। ਸਾਡੇ ਏਡੀਸੀਪੀ ਹੈੱਡਕੁਆਟਰ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਜੋ ਬਤੌਰ ਏਡੀਸੀਪੀ ਹੈੱਡਕੁਆਟਰ ਸੇਵਾ ਕਰ ਰਹੇ ਹਨ, ਕੋਟਨ ਕੋਟ ਧੰਨਵਾਦ ਉਹਨਾਂ ਦਾ ਵੀ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਘੋੜਿਆਂ ਤੇ ਸਵਾਰ ਨੇ, ਪੰਜ ਪਿਆਰੇ ਦੀ ਅਗਵਾਈ ਹੇਠ ਦੇ ਵਿੱਚ ਹੁਣ ਤੁਹਾਨੂੰ ਅਸੀਂ ਉਸ ਨਗਰ ਕੀਰਤਨ ਦੇ ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਦਰਸ਼ਨ ਕਰਾਉਂਦੇ।
ਪੀਟੀਸੀ ਤੋਂ ਮੇਰੇ ਵੀਰ ਜੋ ਉਚੇਚੇ ਤੌਰ ਤੇ ਲਾਈਵ ਕਵਰਿੰਗ ਕਰ ਰਹੇ ਹਨ। ਮੈਂ ਬੇਨਤੀ ਕਰਦਾ ਸਚਦੇਵਾ ਸਾਹਿਬ ਦਾ, ਬੇਨਤੀ ਕਰਦਾ ਸਚਦੇਵਾ ਸਾਹਿਬ ਨੂੰ ਕਿ ਉਹ ਵੀ ਸਰਦਾਰ ਕਵਲਜੀਤ ਸਿੰਘ ਜੀ ਦਾ ਸਨਮਾਨ ਕਰ ਰਹੇ ਹਨ, ਸਰਦਾਰ ਸਰਬਜੀਤ ਸਿੰਘ ਜੀ ਮੱਕੜ ਸਾਹਿਬ, ਸਰਦਾਰ ਇਕਬਾਲ ਸਿੰਘ ਜੀ ਢੀਂਡਸਾ ਸਾਹਿਬ, ਸਰਦਾਰ ਹਰਪ੍ਰੀਤ ਸਿੰਘ ਸਚਦੇਵਾ ਜੀ ਸਰੋਪਾਉ ਲੈ ਕੇ ਪਹੁੰਚੋ ਜੀ। ਪੰਜ ਪਿਆਰਿਆਂ ਨੂੰ ਸਰੋਪਾਉ। ਹਰਪ੍ਰੀਤ ਸਿੰਘ ਸਚਦੇਵਾ ਜੀ। ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ ਪੀਟੀਸੀ ਤੋਂ ਮੇਰੇ ਵੀਰ ਜੋ ਉਚੇਚੇ ਤੌਰ ਤੇ ਪਹੁੰਚੇ ਹਨ, ਜਗਰੂਪ ਵੀਰਾ, ਸਰਦਾਰ ਹਰਭਜਨ ਸਿੰਘ ਸੈਣੀ ਜੀ ਪ੍ਰਧਾਨ ਗੁਰਦੁਆਰਾ ਸਿੰਘ ਸਭਾ ਇੰਡਸਟਰੀ ਏਰੀਆ ਨੂੰ, ਉਹ ਵੀ ਪਹੁੰਚੇ ਹਨ, ਉਹ ਵੀ ਸਟੇਜ ਤੇ ਆ ਕੇ ਆਪਣਾ ਬਣਦਾ ਸਨਮਾਨ ਪ੍ਰਾਪਤ ਕਰਨ। ਮੈਂ ਕੋਟਨ ਕੋਟ ਧੰਨਵਾਦ ਕਰਦਾ ਸਾਰੀ ਸੰਗਤ ਦਾ ਜਿਨ੍ਹਾਂ ਨੇ ਅੱਜ ਦੇ ਦਿਨ ਇਹ ਸ਼ਮੂਲੀਅਤ ਕਰਕੇ ਜੋ ਸ਼ੋਭਾ ਵਧਾਈ ਹੈ ਅਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਹਨ। ਮੈਂ ਸੱਚੇ ਪਾਤਸ਼ਾਹ ਅੱਗੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਚੜ੍ਹਦੀ ਕਲਾ ਕਰਨ ਸਾਰਿਆਂ ਨੂੰ। ਹਰਜੋਤ ਸਿੰਘ ਲੱਕੀ ਜੀ ਦਾ ਸਨਮਾਨ ਕੀਤਾ ਸਰਦਾਰ ਇਕਬਾਲ ਸਿੰਘ ਢੀਂਡਸਾ ਜੀ ਨੇ। ਸੈਣੀ ਸਾਹਿਬ ਦਾ ਸਨਮਾਨ ਕਰ ਰਹੇ ਹਨ ਸਰਦਾਰ ਇਕਬਾਲ ਸਿੰਘ ਜੀ ਢੀਂਡਸਾ ਸਾਹਿਬ, ਸਰਦਾਰ ਸਰਬਜੀਤ ਸਿੰਘ, ਸਰਦਾਰ ਇੰਦਰਜੀਤ ਸਿੰਘ ਜੀ ਸੋਨੂ ਜੀ, ਉਹ ਵੀ ਪਹੁੰਚੇ ਹਨ, ਉਹ ਵੀ ਸਨਮਾਨ ਆਪਣਾ ਸਟੇਜ ਤੇ ਆ ਕੇ ਸਨਮਾਨ ਲੈਣ। ਇਕਬਾਲ ਸਿੰਘ ਢੀਂਡਸਾ ਜੀ, ਮੈਂ ਬੇਨਤੀ ਕਰਦਾ ਮਨੀਸ਼ ਭਾਜੀ ਜੋ ਜੀਤ ਤੋਂ ਆਏ ਉਹ ਵੀ ਸਨਮਾਨ ਲੈਣ। ਢੀਂਡਸਾ ਜੀ ਪਹਿਲਾਂ ਸਰੋਪਾਉ ਦਿਓ ਜਿਹੜੇ ਆਪਾਂ ਪੰਜ ਦਾ ਸਨਮਾਨ ਕਰਨਾ ਜੀ। ਸਰਦਾਰ ਹਰਪ੍ਰੀਤ ਸਿੰਘ ਸਚਦੇਵਾ ਜੀ ਨੂੰ ਬੇਨਤੀ ਹੈ,
ਤੁਸੀਂ ਦੇਖ ਰਹੇ ਹੋ, ਛੋਟੇ ਛੋਟੇ ਬੱਚੇ ਵੀ ਇਸ ਨਗਰ ਕੀਰਤਨ ਦੇ ਵਿੱਚ ਸੇਵਾ ਨਿਭਾ ਰਹੇ ਨੇ।
ਮੈਂ ਬੇਨਤੀ ਕਰਦਾ ਜੀ, ਮਨੀਸ਼ ਜੀ ਦਾ ਸਨਮਾਨ ਕਰ ਰਹੇ ਹਨ ਸਰਦਾਰ ਸਰਬਜੀਤ ਸਿੰਘ ਮੱਕੜ, ਇਕਬਾਲ ਸਿੰਘ ਢੀਂਡਸਾ ਜੀ, ਇੰਦਰਜੀਤ ਸਿੰਘ ਸੋਨੂ ਜੀ, ਜੋ ਉਚੇਚੇ ਤੌਰ ਤੇ ਪਹੁੰਚੇ ਹਨ, ਇਹਨਾਂ ਦਾ ਵੀ ਜੀ ਆਇਆਂ ਨੂੰ, ਇਹਨਾਂ ਦਾ ਵੀ ਸਨਮਾਨ ਕਰ ਰਹੇ ਹਨ ਸਰਦਾਰ ਸਰਬਜੀਤ ਸਿੰਘ ਜੀ ਮੱਕੜ ਸਾਹਿਬ ਤੇ ਸਰਦਾਰ ਇਕਬਾਲ ਸਿੰਘ ਜੀ ਢੀਂਡਸਾ ਸਾਹਿਬ।
ਤੁਸੀਂ ਦੇਖ ਰਹੇ ਹੋ, ਛੋਟੇ ਛੋਟੇ ਬੱਚੇ ਵੀ ਇਸ ਪੰਜ ਪਿਆਰਿਆਂ ਦੇ ਵਿੱਚ ਜੋ ਸਰੂਪ ਬਣੇ ਹੋਏ ਨੇ। ਤੁਸੀਂ ਦੇਖ ਰਹੇ ਹੋ, ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸ਼੍ਰੀ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਜੋ ਹੈ ਨਗਰ ਕੀਰਤਨ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਜੋ ਸਿੰਘ ਬਣ ਕੇ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲਿੱਤਾ ਗਿਆ ਹੈ। ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਨਗਰ ਕੀਰਤਨ ਸਜਾਇਆ ਗਿਆ। ਤੁਸੀਂ ਦੇਖ ਰਹੇ ਹੋ, ਇਸ ਨਗਰ ਕੀਰਤਨ ਦੇ ਵਿੱਚ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ।
ਸਰਦਾਰ ਭੁਪਿੰਦਰਪਾਲ ਸਿੰਘ ਜੀ ਖਾਲਸਾ ਜੀ ਦਾ ਸਨਮਾਨ ਕਰ ਰਹੇ ਹਨ ਸਰਦਾਰ ਇਕਬਾਲ ਸਿੰਘ।
ਕਿੱਥੇ ਛੋਟੇ ਛੋਟੇ ਬੱਚੇ ਵੀ ਇਸ ਨਗਰ ਕੀਰਤਨ ਦੇ ਵਿੱਚ ਪਾਲਕੀ ਸਾਹਿਬ ਦੇ ਅੱਗੇ ਅੱਗੇ ਝਾੜੂ ਦੀ ਸੇਵਾ ਜਿਹੜੀ ਆ ਉਹਨਾਂ ਵੱਲੋਂ ਕੀਤੀ ਜਾਂਦੀ ਆ।
ਸਰਦਾਰ ਬਾਬਾ ਸੁਖਬੀਰ ਸਿੰਘ ਜੀ, ਬੇਨਤੀ ਹੈ ਕਿ ਸਟੇਜ ਤੇ ਆਓ ਜੀ।
ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ, ਛੋਟੇ ਛੋਟੇ ਬੱਚੇ ਵੀ ਇਸ ਨਗਰ ਕੀਰਤਨ ਦੀ ਪੂਰੀ ਪਰਿਕਰਮਾ ਜਿਹੜੀ ਆ ਉਹਨਾਂ ਵੱਲੋਂ ਕੀਤੀ ਜਾਂਦੀ ਆ।
ਸਰਦਾਰ ਮਨਜੀਤ ਸਿੰਘ ਜੀ ਮੇਰੇ ਵੀਰ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਟੇਜ ਤੇ ਆ ਕੇ ਆਪਣਾ ਬਣਦਾ ਸਨਮਾਨ ਲੈਣ।
ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾਂਦੇ ਨੇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਨਗਰ ਕੀਰਤਨ ਜਲੰਧਰ ਦੇ ਵਿੱਚ ਸਜਾਇਆ ਗਿਆ।
ਸਰਦਾਰ ਪਰਮਜੀਤ ਸਿੰਘ ਜੀ ਮਿੱਟੀ ਸਾਹਿਬ ਅਗਰਾਣਾ ਜੀ ਤੋਂ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਕੇ ਆਪਣਾ ਸਨਮਾਨ ਲੈਣ।
ਤੁਸੀਂ ਦੇਖ ਰਹੇ ਹੋ, ਛੋਟੇ ਛੋਟੇ ਬੱਚਿਆਂ ਵੱਲੋਂ ਵੀ ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ, ਝਾੜੂ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਨਗਰ ਕੀਰਤਨ ਦੇ ਅੱਗੇ ਅੱਗੇ ਕਿਹੜੀ ਪਰਿਕਰਮਾ ਜੋ ਹੈ ਕੀਤੀ ਜਾ ਰਹੀ, ਪਾਲਕੀ ਸਾਹਿਬ ਦੇ ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ। ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਤੁਹਾਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ। ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਹੈ ਜਲੰਧਰ ਦੇ ਵਿੱਚ ਸਜਾਇਆ ਗਿਆ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਜੋ ਹੈ ਨਗਰ ਕੀਰਤਨ ਜਲੰਧਰ ਦੇ ਵਿੱਚ ਗੋਬਿੰਦਗੜ੍ਹ ਮਹੱਲੇ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਬਾਜ਼ਾਰਾਂ ਮਹੱਲਿਆਂ ਤੋਂ ਹੁੰਦੇ ਹੋਏ ਸਮਾਪਤ ਗੁਰਦੁਆਰਾ ਦੀਵਾਨ ਸਥਾਨ ਸੈਂਟਰ ਟਾਊਨ ਦੇ ਵਿੱਚ ਸਮਾਪਤ ਕੀਤਾ ਜਾਏਗਾ। ਤੁਸੀਂ ਦੇਖ ਰਹੇ ਹੋ, ਨਗਰ ਕੀਰਤਨ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲੰਧਰ ਦੇ ਵਿੱਚ ਨਗਰ ਕੀਰਤਨ ਸਜਾਇਆ ਗਿਆ। ਤੇ ਉੱਥੇ ਹੀ ਗੱਲ ਕਰੀਏ ਪ੍ਰਸ਼ਾਸਨ ਦੀ, ਪ੍ਰਸ਼ਾਸਨ ਵੱਲੋਂ ਵੀ ਕਿਹੜਾ ਇਸ ਨਗਰ ਕੀਰਤਨ ਦੇ ਵਿੱਚ ਕਿਸੇ ਨੂੰ ਆਵਾਜਾਈ ਦੀ ਪਰੇਸ਼ਾਨੀ ਨਾ ਹੋਵੇ, ਕਿਸੇ ਨੂੰ ਨਗਰ ਕੀਰਤਨ ਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਉੱਥੇ ਹੀ ਨਗਰ ਕੀਰਤਨ ਦੇ ਵਿੱਚ ਪੂਰੇ ਪ੍ਰਬੰਧ ਕੀਤੇ ਗਏ ਨੇ। ਪਾਲਕੀ ਸਾਹਿਬ ਦੇ ਚਾਰੋਂ ਪਾਸੇ ਇਹ ਜੋ ਹੈ ਨਗਰ ਕੀਰਤਨ ਦੇ ਆਸੇ-ਪਾਸੇ ਪੁਲਿਸ ਦੇ ਪ੍ਰਬੰਧ ਕੀਤੇ ਗਏ ਨੇ। ਅਲੱਗ-ਅਲੱਗ ਜਗ੍ਹਾ ਤੇ ਰੂਟ ਕਿਹੜੇ ਆ ਨਗਰ ਕੀਰਤਨ ਦਾ ਰੂਟ ਨਿਕਲਣਾ, ਉਸ ਤੋਂ ਅਲੱਗ-ਅਲੱਗ ਜਗ੍ਹਾ ਤੋਂ ਜੋ ਹੈ ਰੂਟ ਹੈ ਉਹ ਉਸ ਦੇ ਟ੍ਰੈਫਿਕ ਨੂੰ ਲੈ ਕੇ ਵੀ ਵੱਡੇ ਪ੍ਰਬੰਧ ਕੀਤੇ ਗਏ ਨੇ। ਸਾਡੇ ਨਾਲ ਚਾਰਬਾਗ ਕਮੇਟੀ ਤੋਂ ਵੀ ਹੈ, ਹਰ ਸਾਲ ਨਗਰ ਕੀਰਤਨ ਤੇ ਫੁੱਲਾਂ ਦੀ ਸੇਵਾ ਕੀਤੀ ਜਾਂਦੀ ਹੈ। ਇਹ ਨਗਰ ਕੀਰਤਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ ਖੁਸ਼ੀ 'ਚ ਜੋ ਨਗਰ ਕੀਰਤਨ ਨਿਕਲ ਰਿਹਾ ਹੈ, ਇਸ ਦੇ ਵਿੱਚ ਜਿਹੜੀਆਂ ਵੀ ਸੰਗਤਾਂ ਨੇ ਤਨ ਮਨ ਧਨ ਨਾਲ, ਚਾਹੇ ਫੁੱਲਾਂ ਦੀ ਸੇਵਾ ਹੈ, ਚਾਹੇ ਸਫਾਈ ਦੀ ਸੇਵਾ ਹੈ, ਚਾਹੇ ਲੰਗਰ ਦੀ ਸੇਵਾ ਹੈ, ਚਾਹੇ ਮੀਡੀਆ ਵਾਲੇ, ਰੋਜ਼ਾਨਾ ਪੰਜਾਬ ਕੇਸਰੀ ਤੇ ਜਗਬਾਣੀ ਤੋਂ ਜੋ ਹਰ ਸਾਲ ਨਗਰ ਕੀਰਤਨ ਦੇ ਵਿੱਚ ਇੱਕ ਮਹੀਨਾ ਪਹਿਲਾਂ ਹੀ ਰੋਜ਼ ਖਬਰਾਂ ਲਾਣੀਆਂ ਸ਼ੁਰੂ ਕਰ ਦਿੰਦੇ ਹਨ, ਪਦਮ ਸ਼੍ਰੀ ਵਿਜੇ ਚੋਪੜਾ ਜੀ, ਅਵਿਨਾਸ਼ ਚੋਪੜਾ ਜੀ, ਅਭੇ ਚੋਪੜਾ ਜੀ ਦਾ ਬਹੁਤ ਬਹੁਤ ਧੰਨਵਾਦ। ਮੇਰੀ ਨੌਜਵਾਨਾਂ ਨੂੰ ਅਪੀਲ ਹੈ, ਨੌਜਵਾਨ ਵੀਰੋ, ਨਸ਼ਾ ਛੱਡ ਦਿਓ, ਨਸ਼ਾ ਛੱਡ ਦਿਓ, ਆਪਣੇ ਪੰਜਾਬ ਨੂੰ ਬਚਾ ਲਓ, ਆਪਣੇ ਘਰ ਵਾਪਸ ਆ ਜਾਓ, ਆਪਣੇ ਘਰ। ਇਹ ਨਹੀਂ ਖਾਲੀ ਸਿੱਖ ਨੌਜਵਾਨਾਂ ਨੂੰ, ਸਾਰੇ ਹੀ ਧਰਮ ਦੇ ਨੌਜਵਾਨਾਂ ਨੂੰ ਜੋ ਨਸ਼ੇ ਵੱਲ ਹਨ, ਨਸ਼ੇ ਨੂੰ ਛੱਡ ਕੇ ਗੁਰੂ ਦੇ ਪੁਰਬ ਤਾਂ ਹੀ ਮਨਾਏ ਜਾਣਗੇ ਜੇ ਤੁਸੀਂ ਆਪਣੇ ਘਰਾਂ ਚ ਆਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਪ੍ਰਸ਼ਾਸਨ ਨਾਲ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ, ਚਾਹੇ ਕਾਰਪੋਰੇਸ਼ਨ ਹੋਵੇ, ਚਾਹੇ ਪੁਲਿਸ ਹੋਵੇ, ਚਾਹੇ ਮੀਡੀਆ ਵਾਲੇ ਵੀ ਹੋਣ, ਉਹ ਵੀ ਆਪਣਾ ਪੂਰਾ ਸੇਵਾ ਨਿਭਾ ਰਹੇ ਹਨ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨਾਲ। ਤੁਸੀਂ ਦੇਖ ਰਹੇ ਹੋ ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ। ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਤੁਸੀਂ ਇਸ ਵਾਰ ਨਗਰ ਕੀਰਤਨ ਤੇ ਤੁਸੀਂ ਦੇਖ ਰਹੇ ਹੋ ਇਹ ਨੌਜਵਾਨਾਂ ਦਾ ਜਿਹੜਾ ਇਕੱਠ, ਨੌਜਵਾਨ ਕਿਹੜੇ ਪਿਛਲੇ ਕਈ ਮਹੀਨਿਆਂ ਤੋਂ ਨਗਰ ਕੀਰਤਨ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਤੇ ਇਸ ਨਗਰ ਕੀਰਤਨ ਦੇ ਵਿੱਚ ਪੂਰੀ ਜੋ ਨੌਜਵਾਨਾਂ ਵੱਲੋਂ ਕਿਹੜੇ ਜੋ ਕੀਤੀ ਜਾਂਦੀ ਹੈ, ਭਾਵੇਂ ਗੁਰਪੁਰਬ ਹੋਣ, ਭਾਵੇਂ ਨਗਰ ਕੀਰਤਨ ਹੋਣ, ਭਾਵੇਂ ਧਾਰਮਿਕ ਕੋਈ ਵੀ ਕੰਮ ਹੋਵੇ, ਇਸ ਨੌਜਵਾਨਾਂ ਵੱਲੋਂ ਕਿਹੜੇ ਨਗਰ ਕੀਰਤਨ ਦੇ ਵਿੱਚ ਪੂਰਾ ਜੋ ਪ੍ਰਬੰਧ ਕੀਤੇ ਜਾਂਦੇ ਨੇ। ਇਹੀ ਨੌਜਵਾਨ ਕਿਹੜੇ 2 ਦਿਨ ਪਹਿਲੇ ਪਾਲਕੀ ਸਾਹਿਬ ਆਪਣੇ ਹੱਥਾਂ ਦੇ ਨਾਲ ਜਿਹੜੀ ਸਜਾਈ ਜਾਂਦੀ ਆ, ਫੁੱਲਾਂ ਦੇ ਨਾਲ ਜੋ ਸਜੀ ਹੋਈ ਪਾਲਕੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਅਲੱਗ-ਅਲੱਗ ਜਥੇਬੰਦੀਆਂ ਵੀ ਇਸ ਨਗਰ ਕੀਰਤਨ ਦੇ ਵਿੱਚ ਪਹੁੰਚਦੀਆਂ, ਦੂਰੋਂ ਦੂਰੋਂ ਸੰਗਤਾਂ ਕਿਹੜੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚਦੀਆਂ। ਤੁਸੀਂ ਦੇਖ ਰਹੇ ਹੋ ਇਹ ਨਗਰ ਕੀਰਤਨ ਇਸ ਟਾਈਮ ਲਵਕੁਸ਼ ਚੌਂਕ ਦੇ ਵਿੱਚ ਪਹੁੰਚਿਆ।
ਫਰੀਦਨਗਰ ਤੋਂ ਗੁਲਾਟੀ ਸਾਹਿਬ ਪਹੁੰਚੇ ਹਨ, ਉਹਨਾਂ ਦਾ ਵੀ ਕੋਟਨ ਕੋਟ ਜੀ ਆਇਆਂ ਨੂੰ ਧੰਨਵਾਦ ਜੀ।
ਇਹ ਜੋ ਨਗਰ ਕੀਰਤਨ ਹੈ, ਇਸ ਤੋਂ ਬਾਅਦ ਫਗਵਾੜਾ ਗੇਟ, ਫਗਵਾੜਾ ਗੇਟ ਤੋਂ ਹੁੰਦੇ ਹੋਏ ਨਗਰ ਕੀਰਤਨ ਜੋ ਹੈ, ਫਗਵਾੜਾ ਗੇਟ ਤੋਂ ਹੁੰਦੇ ਹੋਏ ਨਗਰ ਕੀਰਤਨ ਭਗਤ ਸਿੰਘ ਚੌਂਕ,
ਲਾਟੀ ਸਾਹਿਬ ਦਾ ਧੰਨਵਾਦ। ਜਿਹੜੇ ਮੈਂ ਬੇਨਤੀ ਕਰਦਾ ਕਿ ਮਨਵੀਰ ਸਿੰਘ ਅਕਾਲੀ ਜੀ, ਅਮਰਨਵੀਰ ਸਿੰਘ ਜੀ, ਹਰਪ੍ਰੀਤ ਸਿੰਘ ਸੁਖਦੇਵਾ ਜੀ, ਜੋ ਕਿ ਸਟੇਜ ਦੇ ਥੱਲੇ ਆਉਣ।
ਭਗਤ ਸਿੰਘ ਚੌਂਕ, ਭਗਤ ਸਿੰਘ ਚੌਂਕ ਤੋਂ ਹੁੰਦੇ ਹੋਏ ਜੋ ਹੈ ਨਗਰ ਕੀਰਤਨ ਹੈ, ਭਗਤ ਸਿੰਘ ਚੌਂਕ ਤੋਂ ਨਗਰ ਕੀਰਤਨ ਜੋ ਹੈ ਮਾਈ ਜੋ ਹੈ ਪੰਜ ਪੀਰ, ਪੰਜ ਪੀਰ ਤੋਂ ਹੁੰਦੇ ਹੋਏ ਅੱਡਾ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਹੁੰਦੇ ਹੋਏ ਮਾਈ ਹੀਰਾ ਗੇਟ, ਟਾਂਡਾ ਫਾਟਕ ਤੋਂ ਹੁੰਦੇ ਹੋਏ ਜਿਹੜਾ ਮਾਈ ਹੀਰਾ ਗੇਟ ਪਹੁੰਚੇਗਾ।
ਕੁੰਭਾ ਸਾਹਿਬ, ਤੁਸੀਂ ਇੱਥੇ ਆਓ, ਜੋ ਪੰਜ ਪਿਆਰਿਆਂ ਸਨਮਾਨ ਕਰਨਾ ਹੈ ਉਹਨਾਂ ਦਾ ਸਨਮਾਨ ਕਰੋ। ਮੈਂ ਬੇਨਤੀ ਕਰਦਾ ਗੁੰਬਦ ਸਾਹਿਬ ਨੂੰ, ਮਨਵੀਰ ਸਿੰਘ ਅਕਾਲੀ ਜੀ ਨੂੰ।
ਉਸ ਤੋਂ ਬਾਅਦ ਜੋ ਪਟੇਲ ਚੌਂਕ, ਪਟੇਲ ਚੌਂਕ ਤੋਂ ਹੁੰਦੇ ਹੋਏ ਨਗਰ ਕੀਰਤਨ ਜੋ ਹੈ, ਪਟੇਲ ਚੌਂਕ ਤੋਂ ਹੁੰਦੇ ਹੋਏ ਨਗਰ ਕੀਰਤਨ ਇਹ ਜੋ ਹੈ ਬਸਤੀ ਅੱਡਾ, ਬਸਤੀ ਅੱਡੇ ਤੋਂ ਹੁੰਦੇ ਹੋਏ ਭਗਵਾਨ ਵਾਲਮੀਕੀ ਚੌਂਕ, ਜੋ ਜਿਹਨੂੰ ਜੋਤੀ ਚੌਂਕ ਕਿਹਾ ਜਾਂਦਾ, ਉਸ ਚੌਂਕ ਤੋਂ ਹੁੰਦੇ ਹੋਏ ਅੰਦਰ ਭੀੜ ਭਾੜ ਵਾਲੇ ਬਾਜ਼ਾਰ ਜੋ ਰਾਣਕ ਬਾਜ਼ਾਰ, ਰਾਣਕ ਬਾਜ਼ਾਰ ਤੋਂ ਹੁੰਦੇ ਹੋਏ ਜੋ ਨਗਰ ਕੀਰਤਨ ਫਿਰ ਦੁਬਾਰਾ ਤੋਂ ਲਵਕੁਸ਼ ਚੌਂਕ ਆਏਗਾ। ਲਵਕੁਸ਼ ਚੌਂਕ ਤੋਂ ਹੁੰਦੇ ਹੋਏ ਨਗਰ ਕੀਰਤਨ ਜੋ ਹੈ ਇਹ ਗੁਰਦੁਆਰਾ ਦੀਵਾਨ ਸਥਾਨ ਸੈਂਟਰ ਟਾਊਨ ਦੇ ਵਿੱਚ ਸਮਾਪਤ ਕੀਤਾ ਜਾਏਗਾ। ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਜਥੇਬੰਦੀਆਂ ਵੱਲੋਂ, ਭਾਵੇਂ ਦੁਕਾਨਦਾਰ ਹੈ, ਭਾਵੇਂ ਅਲੱਗ-ਅਲੱਗ ਜਥੇਬੰਦੀਆਂ, ਉਹਨਾਂ ਵੱਲੋਂ ਜਿਹੜੇ ਲੰਗਰ ਵੀ ਲਗਾਏ ਗਏ ਨੇ, ਇਹ ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈ ਨਗਰ ਕੀਰਤਨ ਤੇ। ਜੋ ਵੀ ਇਸ ਨਗਰ ਕੀਰਤਨ ਦੇ ਵਿੱਚ ਪਹੁੰਚਦਾ, ਉਹ ਆਸ਼ੀਰਵਾਦ ਕਿਹੜਾ ਲੈ ਕੇ ਜਾਂਦਾ। ਤੁਸੀਂ ਦੇਖ ਰਹੇ ਹੋ ਲੰਗਰ, ਜੋ ਨਗਰ ਕੀਰਤਨ ਤੇ ਪਹੁੰਚ ਰਹੇ ਉਹਨਾਂ ਨੂੰ ਲੰਗਰ ਵੀ ਖਵਾਏ ਜਾ ਰਹੇ ਨੇ, ਸਤਨਾਮ ਵਾਹਿਗੁਰੂ ਦੇ ਜਾਪ ਵੀ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀ। ਸਾਡੇ ਨਾਲ ਢੀਂਡਸਾ ਜੀ, ਆਪਾਂ ਗੱਲਬਾਤ ਕਰਦੇ ਹਾਂ। ਢੀਂਡਸਾ ਜੀ, ਜੋ ਨਗਰ ਕੀਰਤਨ ਸਜਾਇਆ ਗਿਆ ਤੁਹਾਡੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਵੱਲੋਂ ਮੰਚ ਲਗਾਇਆ ਜਾਂਦਾ,
ਇਹ ਅੱਜ ਜਿਹੜਾ ਕਿ ਬਹੁਤ ਪੁਰਾਣਾ 100 ਸਾਲ ਤੋਂ ਵੀ ਚੱਲਿਆ ਆ ਰਿਹਾ ਜਿਹੜਾ ਇਹ ਨਗਰ ਕੀਰਤਨ ਆ, ਅੱਜ ਇਹ ਮੁੱਖ ਜਿਹੜਾ ਨਗਰ ਕੀਰਤਨ ਆ ਸ਼ਹਿਰ ਦੇ ਵਿੱਚ ਗੋਬਿੰਦਗੜ੍ਹ ਤੋਂ ਕੱਢ ਕੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਨ ਤੋਂ ਉਪਰੰਤ ਇਹ ਦੀਵਾਨ ਸਥਾਨ ਦੇ ਵਿੱਚ ਇਹ ਸਮਾਪਤੀ ਹੋਣੀ ਆ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਦਿਹਾੜੇ ਤੇ ਬਹੁਤ ਹੀ ਉਤਸ਼ਾਹ ਆ। ਸੰਗਤਾਂ ਨੇ ਬਹੁਤ ਤਨ ਪ੍ਰਕਾਰ ਦੇ ਲੰਗਰ ਲਗਾਏ ਹੋਏ ਹਨ। ਸਾਰੀਆਂ ਸੰਗਤਾਂ ਅੱਜ ਇਸ ਵਿੱਚ ਬਹੁਤ ਵੱਡਾ ਉਤਸ਼ਾਹ ਕਰ ਰਹੀਆਂ ਹਨ। ਅੱਜ ਦੇ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਨਗਰ ਕੀਰਤਨ ਸਜਾਇਆ ਗਿਆ, ਜਿਸ ਦੇ ਵਿੱਚ ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ, ਫੁੱਲਾਂ ਨਾਲ ਵਰਸ਼ਾ ਕੀਤੀਆਂ ਜਾ ਰਹੀਆਂ, ਦੁਕਾਨਦਾਰਾਂ ਵੱਲੋਂ ਜੋ ਹੈ welcome ਕੀਤੇ ਜਾ ਰਹੇ ਨੇ, ਪਾਲਕੀ ਸਾਹਿਬ ਦੇ ਦਰਸ਼ਨ ਕੀਤੇ ਜਾ ਰਹੇ ਨੇ, ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਤੁਸੀਂ ਦੇਖ ਰਹੇ ਹੋ ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਹਰ ਸਾਲ ਦੂਰੋਂ ਦੂਰੋਂ ਸੰਗਤਾਂ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚਦੀਆਂ। ਇਹ ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਵੱਲੋਂ ਪੰਜ ਪਿਆਰਿਆਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ।
ਉਚੇਚੇ ਤੌਰ ਤੇ ਡਾਕਟਰ ਸਾਹਿਬ ਬਵੇਜਾ ਸਾਹਿਬ ਵੀ ਪਹੁੰਚੇ ਹਨ। ਇਹਨਾਂ ਦੀ ਬਹੁਤ ਵੱਡੀ ਸੇਵਾ ਹੈ। ਹਮੇਸ਼ਾ ਹੀ ਕੋਈ ਵੀ ਇਹਨਾਂ ਕੋਲ ਲੋੜਵੰਦ ਕੋਈ ਵੀ ਜਾਂਦਾ ਹੈ ਤੇ ਹਰ ਕਿਸੇ ਦਾ ਇਲਾਜ ਕਰਕੇ ਭੇਜਦੇ ਹਨ, ਕਿਸੇ ਨੂੰ ਨਿਰਾਸ਼ ਨਹੀਂ ਕਰਦੇ। ਕੋਟਨ ਕੋਟ ਧੰਨਵਾਦ ਸ਼੍ਰੋਮਣੀ ਅਕਾਲੀ ਦਲ ਜਲੰਧਰ ਸ਼ਹਿਰੀ ਵੱਲੋਂ। ਡਾਕਟਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸ਼੍ਰੋਮਣੀ ਅਕਾਲੀ ਦਲ ਜਲੰਧਰ ਸ਼ਹਿਰੀ ਵੱਲੋਂ ਸਾਰੀ ਆਈ ਹੋਈ ਸੰਗਤ ਦਾ ਕੋਟਨ ਕੋਟ ਧੰਨਵਾਦ। ਉਚੇਚੇ ਤੌਰ ਤੇ ਸਰਦਾਰ ਇਕਬਾਲ ਸਿੰਘ ਜੀ ਢੀਂਡਸਾ ਅਤੇ ਸਮੁੱਚੀ ਟੀਮ ਵੱਲੋਂ ਸਾਰਿਆਂ ਦਾ ਲੱਖ ਲੱਖ ਜੀ ਆਇਆਂ ਨੂੰ। ਢੀਂਡਸਾ ਜੀ, ਇਕਬਾਲ ਸਿੰਘ ਢੀਂਡਸਾ ਜੀ ਦਾ ਸਨਮਾਨ ਕਰਦੇ ਹਨ ਸਰਦਾਰ ਨਿਰਮਲ ਸਿੰਘ ਜੀ ਬੇਦੀ ਸਾਹਿਬ। ਸਾਰਿਆਂ ਦਾ ਨਿੱਘਾ ਜੀ ਆਇਆਂ ਨੂੰ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਉਚੇਚੇ ਤੌਰ ਤੇ ਸਟੇਜ ਲਗਾਈ ਗਈ ਹੈ, ਸਾਰਿਆਂ ਦਾ ਹੀ ਜੀ ਆਇਆਂ ਨੂੰ ਜੀ। ਨਗਰ ਕੀਰਤਨ ਵਿੱਚ ਸ਼ਾਮਲ ਸਾਰੀ ਸੰਗਤ ਦਾ, ਮੇਰਾ ਵੀਰ ਅਮਰਜੀਤ ਵੀਰ ਜੋ ਪਹੁੰਚੇ ਹਨ, ਪਰਮਿੰਦਰ ਸਿੰਘ ਬਿੱਟੂ ਜੀ ਪ੍ਰਧਾਨ ਗੁਰਦੁਆਰਾ ਸੈਂਟਰ ਟਾਊਨ 7 ਨੰਬਰ ਤੋਂ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ। ਦਵਿੰਦਰ ਸਿੰਘ ਮਨੈਲ ਸਾਹਿਬ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ। ਸਮੁੱਚੇ ਮੇਰੇ ਵੀਰ ਮੀਡੀਆ ਵਾਲਿਆਂ ਦਾ ਕੋਟ ਕੋਟ ਧੰਨਵਾਦ ਜੋ ਲਗਾਤਾਰ ਸੇਵਾ ਕਰ ਰਹੇ ਹਨ, ਜੋ ਇਸ ਕਵਰੇਜ ਨੂੰ ਜੋ ਦੂਰ ਦੂਰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਂਦੇ ਹਨ, ਮੇਰੇ ਵੀਰਾਂ ਦਾ ਵੀ ਧੰਨਵਾਦ। ਉਚੇਚੇ ਤੌਰ ਤੇ ਮੇਰੇ ਵੀਰ ਜੋ ਪਹੁੰਚੇ ਹਨ, ਉਹਨਾਂ ਦਾ ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਜਲੰਧਰ ਸ਼ਹਿਰੀ ਵੱਲੋਂ ਜੋ ਉਚੇਚੇ ਤੌਰ ਤੇ ਸਟੇਜ ਲਾ ਕੇ ਨਗਰ ਕੀਰਤਨ ਦਾ ਸਵਾਗਤ ਕੀਤਾ ਜਾ ਰਿਹਾ ਹੈ, ਸਾਰਿਆਂ ਦਾ ਨਿੱਘਾ ਜੀ ਆਇਆਂ ਨੂੰ। ਸਾਰੇ ਮੇਰੇ ਵੀਰ ਜੋ ਨਗਰ ਕੀਰਤਨ ਸ਼ਮੂਲੀਅਤ ਕਰ ਰਹੇ ਹਨ, ਸ਼੍ਰੋਮਣੀ ਅਕਾਲੀ ਦਲ ਜਲੰਧਰ ਸ਼ਹਿਰੀ ਦੇ ਸਾਰੇ ਲੀਡਰ ਸਾਹਿਬਾਨ, ਸਮੁੱਚੇ ਲੀਡਰ ਸਾਹਿਬਾਨ, ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਸਰਦਾਰ ਮਨਵੀਰ ਸਿੰਘ ਜੀ ਅਕਾਲੀ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਕੋਟਨ ਕੋਟ ਧੰਨਵਾਦ। ਗੁਰਦੁਆਰਾ ਦੀਵਾਨ ਸਥਾਨ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਨਿੱਘਾ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਦੀਪ ਸਿੰਘ ਜੀ ਨਿਰਮਲ ਕੁਟੀਆ ਦੋਨਾਂ ਤੋਂ, ਜੋ 1928 ਤੋਂ ਜਦੋਂ ਤੋਂ ਨਗਰ ਕੀਰਤਨ ਆਰੰਭ ਹੋਇਆ ਹੈ, ਇਹਨਾਂ ਨੇ ਇਸ ਵਾਰ 97ਵਾਂ ਨਗਰ ਕੀਰਤਨ ਨਿਕਲਿਆ ਹੈ।
ਤੁਸੀਂ ਦੇਖ ਰਹੇ ਹੋ ਸੰਗਤਾਂ ਵੱਲੋਂ ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈ, ਪਾਲਕੀ ਸਾਹਿਬ ਦੇ ਦਰਸ਼ਨ ਕੀਤੇ ਜਾ ਰਹੇ ਨੇ, ਸਤਿਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ।
ਹਰ ਸਾਲ ਇਹ ਸ਼ਮੂਲੀਅਤ ਕਰਦੇ ਹਨ। ਇਹਨਾਂ ਦਾ ਵੀ ਨਿੱਘਾ ਜੀ ਆਇਆਂ ਨੂੰ। ਅਸੀਂ ਇਹਨਾਂ ਦੇ ਚਰਨਾਂ 'ਚ ਵੀ ਆਪਣਾ ਨਮਨ ਕਰਦੇ ਆ ਕਿ ਜੋ ਹਮੇਸ਼ਾ ਹੀ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਦੇ ਹਨ।
ਤੁਸੀਂ ਦੇਖ ਰਹੇ ਹੋ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ, ਬਾਬਾ ਜੀ ਦਾ ਆਸ਼ੀਰਵਾਦ ਲਿੱਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਪ੍ਰਸ਼ਾਸਨ ਦੀ ਗੱਲ ਕਰੀਏ, ਚਾਰੋਂ ਪਾਸੇ ਪ੍ਰਸ਼ਾਸਨ ਵੱਲੋਂ ਜਿਹੜਾ ਪ੍ਰਬੰਧ ਕੀਤੇ ਗਏ ਨੇ।
ਸਰਦਾਰ ਗੁਰਮੀਤ ਸਿੰਘ ਜੀ ਬਿੱਟੂ ਜੀ, ਸਰਦਾਰ ਗੁਰਜੀਤ ਸਿੰਘ ਜੀ ਟੱਕਰ ਜੀ, ਸਾਰਿਆਂ ਦਾ ਕੋਟਨ ਕੋਟ ਧੰਨਵਾਦ।
ਪਾਲਕੀ ਸਾਹਿਬ ਦੇ ਅੱਗੇ ਅੱਗੇ ਜੋ ਚਾਰੋਂ ਪਾਸੇ ਜਿਹੜੇ ਪੁਲਿਸ ਦੇ ਪ੍ਰਬੰਧ ਕੀਤੇ ਗਏ ਨੇ, ਕੋਈ ਨਗਰ ਕੀਰਤਨ ਤੇ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਇਹਨਾਂ ਦੀ ਸਾਰੀ ਟੀਮ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਚੇਚੇ ਤੌਰ ਤੇ ਜੋ ਸ਼ਮੂਲੀਅਤ ਕਰ ਰਹੇ ਹਨ। ਮੈਂ ਅਕਾਲੀ ਦਲ ਸ਼ਹਿਰੀ ਵੱਲੋਂ ਜੋ ਪ੍ਰਵੀਨ ਜੀ ਬਿੱਟੂ ਭਾਜੀ ਦਾ ਸਨਮਾਨ ਕਰੋ।
ਤੁਸੀਂ ਦੇਖ ਰਹੇ ਹੋ ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਜੋ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੇ ਆ।
ਮਨਵੀਰ ਭਾਜੀ, ਮਨਵੀਰ ਸਿੰਘ ਅਕਾਲੀ ਜੀ, ਇੱਕ ਸਨਮਾਨ ਚਿੰਨ੍ਹ ਦੇ ਕੇ ਸਰਦਾਰ ਗੁਰਮੀਤ ਸਿੰਘ ਬਿੱਟੂ ਜੀ ਦਾ ਸਨਮਾਨ ਕਰੋ।
ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਗੁਰਦੁਆਰੇ ਪ੍ਰਬੰਧਕ ਕਮੇਟੀਆਂ, ਇਸਤਰੀ ਸਤਸੰਗ ਸਭਾ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲੈਣ ਲਈ ਪਹੁੰਚੀ ਹੈ, ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੀ ਹੈ।
ਸੰਗਤਾਂ ਫੁੱਲਾਂ ਦੀ ਵਰਖਾ ਕਰ ਰਹੀਆਂ ਨੇ, ਸੰਗਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਲੈ ਰਹੀਆਂ ਨੇ। ਮਨਵੀਰ ਸਿੰਘ ਜੀ, ਇੱਧਰ ਇਸ ਪਾਸੇ ਜੀ।
ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਤੁਹਾਨੂੰ ਹੁਣ ਅਸੀਂ ਦਰਸ਼ਨ ਕਰਵਾ ਰਹੇ ਹਾਂ।
ਸਰਦਾਰ ਗੁਰਮੀਤ ਸਿੰਘ ਜੀ ਬਿੱਟੂ ਜੀ, ਇੱਕ ਸਨਮਾਨ ਚਿੰਨ੍ਹ ਹੋਰ ਦਿੱਤਾ ਜਾਵੇ। ਮੇਰੇ ਵੀਰ ਟੱਕਰ ਸਾਹਿਬ ਦਾ ਸਨਮਾਨ ਕਰਨਾ ਸੋਨੀ ਜੀ, ਇੱਧਰ ਫੋਟੋ ਖਿੱਚੀ ਜਾਵੇ। ਸੋਨੀ ਭਾਜੀ, ਮੈਂ ਇਕਬਾਲ ਸਿੰਘ ਜੀ ਸਰ ਨੂੰ ਬੇਨਤੀ ਕਰਦਾ ਕਿ ਸਾਹਿਬ, ਇਕਬਾਲ ਸਿੰਘ ਜੀ ਸਾਡੀ, ਗੁਲਾਬ ਗੁਰਮੀਤ ਸਿੰਘ ਜੀ ਬਿੱਟੂ, ਜਿਨ੍ਹਾਂ ਨੇ ਇੱਕ ਵੱਡਾ ਪ੍ਰਬੰਧ ਸਾਹਿਬ ਜੀ, ਅਮਰਜੀਤ ਸਿੰਘ ਜੀ ਦੀਪੂ ਜੀ ਵੀ ਪਹੁੰਚੇ ਹਨ, ਉਹਨਾਂ ਦਾ ਵੀ ਜੀ ਆਇਆਂ ਨੂੰ। ਮਨਵੀਰ ਭਾਜੀ, ਟਹਿਣਾ ਸਾਹਿਬ ਦਾ ਸਨਮਾਨ ਕੀਤਾ ਜਾਵੇ। ਇਕਬਾਲ ਭਾਜੀ ਨਾਲ ਟਹਿਣਾ ਸਾਹਿਬ ਦਾ ਸਨਮਾਨ ਕਰੋ ਜੀ। ਸਰਦਾਰ ਸੁਖਰਾਜ ਸਿੰਘ ਜੀ ਪ੍ਰੀਤਨਗਰ, ਉਹ ਵੀ ਪਹੁੰਚੇ ਨੇ। ਸਰਦਾਰ ਮਨਜੀਤ ਸਿੰਘ ਜੀ ਟੀਟੂ, ਉਹ ਵੀ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ। ਸਾਰੀ ਸੰਗਤ ਵੱਲੋਂ ਸਾਰਿਆਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸਰਦਾਰ ਗੁਰਮੀਤ ਸਿੰਘ ਜੀ ਦਾ ਵੀ ਧੰਨਵਾਦ, ਉਹ ਵੀ ਪਹੁੰਚੇ ਹਨ। ਬਿੱਟੂ ਭਾਜੀ,
ਜਿੱਥੇ ਮੇਰਾ ਸਤਿਗੁਰ ਬੈਠਾ ਏ, ਮੇਰਾ ਸਤਿਗੁਰ
ਬਾਬਾ, ਇੱਕ ਮਿੰਟ ਦਈਓ ਜੀ, ਇੱਕ ਮਿੰਟ ਲੰਘ ਜਾਓ ਪਲੀਜ਼, ਇੱਕ ਮਿੰਟ।
ਸਰਦਾਰ ਗੁਰਮੀਤ ਸਿੰਘ ਜੀ ਬਿੱਟੂ ਦੇ ਸਮੁੱਚੀ ਟੀਮ ਦਾ ਧੰਨਵਾਦ। ਮੈਂ ਬੇਨਤੀ ਕਰਦਾ ਕਿ ਸਰਦਾਰ ਮਨਜੀਤ ਸਿੰਘ ਜੀ ਬਿੱਟੂ ਜੀ ਦਾ ਸਨਮਾਨ ਕਰਨ ਇਕਬਾਲ ਸਿੰਘ ਜੀ ਸਾਡੀ।
ਆਇਓ ਬਾਬਾ ਜੀ।
ਇੱਧਰ ਆਇਓ, ਇਕਬਾਲ ਸਿੰਘ ਜੀ, ਕਰੋ ਸਨਮਾਨ ਜੀ, ਕਰੋ ਸਨਮਾਨ। ਮਨਜੀਤ ਸਿੰਘ ਲਾਡੀ ਜੀ ਸਰਦਾਰ ਰਣਜੀਤ ਸਿੰਘ ਜੀ ਦਾ ਸਨਮਾਨ ਕਰ ਰਹੇ ਹਨ। ਸਰਦਾਰ ਗਗਨਦੀਪ ਸਿੰਘ ਲਾਡੀ ਜੀ, ਉਹ ਵੀ ਪਹੁੰਚੇ ਹਨ। ਸਰਦਾਰ ਜਸਪ੍ਰੀਤ ਸਿੰਘ ਜੀ, ਉਹ ਵੀ ਪਹੁੰਚੇ ਹਨ, ਉਹਨਾਂ ਦਾ ਵੀ ਨਿੱਘਾ ਜੀ ਆਇਆਂ ਨੂੰ। ਮੈਂ ਬੇਨਤੀ ਕਰਦਾ ਸਰਦਾਰ ਗਗਨਦੀਪ ਸਿੰਘ ਲਾਡੀ ਜੀ ਦਾ ਸਨਮਾਨ ਕੀਤਾ ਜਾਵੇ ਜੀ। ਮਨਵੀਰ ਸਿੰਘ ਜੀ, ਮਨਵੀਰ ਭਾਜੀ, ਮਨਵੀਰ ਭਾਜੀ,
ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਸੇ ਜੰਤ ਭਏ ਹਰਿਆਵਲੇ,
ਜੀ, ਸਰਦਾਰ ਸਿੰਘ ਸੰਧੂ ਜੀ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਆਪਣਾ ਸਨਮਾਨ
ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਜਿਨੀ ਮੇਰਾ ਸਤਿਗੁਰ ਦੇਖਿਆ ਜਾਏ,
ਸਰਦਾਰ ਪ੍ਰਿੰਸੀਪਲ ਸਿੰਘ ਜੀ ਦਾ ਸਨਮਾਨ ਕੀਤਾ ਜਾਏਗਾ। ਇੱਕ ਸਨਮਾਨ ਚਿੰਨ੍ਹ ਦਿੱਤਾ ਜਾਵੇ।
ਜਿਨੀ ਮੇਰਾ ਸਤਿਗੁਰ ਦੇਖਿਆ
ਸਰਦਾਰ ਅਮਰਜੀਤ ਸਿੰਘ ਜੀ, ਸਰਦਾਰ ਪ੍ਰਿੰਸੀਪਲ ਸਿੰਘ ਜੀ ਦਾ ਸਨਮਾਨ ਕੀਤਾ ਜਾਵੇ ਜੀ।
ਸਰਦਾਰ ਪ੍ਰਿੰਸੀਪਲ ਸਿੰਘ ਜੀ ਜੋ ਗੱਤਕਾ ਦੀ ਸੇਵਾ ਨਿਭਾ ਰਹੇ ਹਨ, ਉਹਨਾਂ ਦਾ ਸਨਮਾਨ ਕੀਤਾ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਪਰਮਜੀਤ ਸਿੰਘ ਵਿੱਟੀ ਜੀ, ਉਹਨਾਂ ਦੀ ਸਮੁੱਚੀ ਟੀਮ ਦਾ ਵੀ ਜੀ ਆਇਆਂ ਨੂੰ। ਮੈਂ ਬੇਨਤੀ ਕਰਦਾ ਸਰਦਾਰ ਇਕਬਾਲ ਸਿੰਘ ਜੀ ਢੀਂਡਸਾ ਜੀ ਕਿ ਉਹਨਾਂ ਦਾ ਵੀ ਸਨਮਾਨ ਕੀਤਾ ਜਾਵੇ ਜੀ। ਅਮਰਵੀਰ ਜੀ, ਸਰਦਾਰ ਪਰਮਜੀਤ ਸਿੰਘ ਵਿੱਟੀ ਉਹਨਾਂ ਦਾ ਸਨਮਾਨ ਕਰੋ ਜੀ। ਸਰਦਾਰ ਪਰਮਜੀਤ ਸਿੰਘ ਜੀ ਵਿੱਟੀ ਜੀ ਆਗਾਜ਼ ਐਨਜੀਓ ਤੋਂ, ਜੋ ਕਿ ਹਮੇਸ਼ਾ ਦੀ ਤਰ੍ਹਾਂ ਵਧੀਆ ਤਰ੍ਹਾਂ ਸੇਵਾ ਕਰਦੇ ਹਨ, ਉਹ ਵੀ ਪਹੁੰਚੇ ਹਨ, ਉਹਨਾਂ ਦਾ ਵੀ ਕੋਟਿ ਕੋਟਿ ਧੰਨਵਾਦ। ਮਨਵੀਰ ਸਿੰਘ ਅਕਾਲੀ ਜੀ, ਮਨਵੀਰ ਭਾਈ, ਇੱਕ ਜਸਪ੍ਰੀਤ ਸਿੰਘ ਹੋਣਾ ਦਾ ਸਨਮਾਨ ਪਹਿਲਾਂ ਕੀਤਾ ਜਾਵੇ ਜੀ। ਮਝੈਲ ਸਾਹਿਬ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ। ਇਕਬਾਲ ਸਿੰਘ ਢੀਂਡਸਾ ਜੀ, ਤੁਹਾਨੂੰ ਬੇਨਤੀ ਹੈ ਕਿ ਪਰਮਜੀਤ ਸਿੰਘ ਵਿੱਟੀ ਜੀ ਦਾ ਸਨਮਾਨ ਕਰੋ ਜੀ। ਗੋਲਡੀ ਭਾਜੀ ਆਓ ਜੀ। ਮੈਂ ਆਪਣੇ ਸਾਰੇ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕੀਤੀ ਹੈ ਕਿ ਕੋਈ ਵੀ ਜਾਇਓ ਨਾ, ਤੁਹਾਡਾ ਸਾਰਿਆਂ ਦਾ ਸਨਮਾਨ ਕਰਨਾ ਹੈ ਸ਼੍ਰੋਮਣੀ ਅਕਾਲੀ ਦਲ ਜਲੰਧਰ ਸ਼ਹਿਰੀ ਵੱਲੋਂ। ਗੁਪਤਾ ਜੀ, ਮਝੈਲ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਹੈ, ਪਰਮਪ੍ਰੀਤ ਸਿੰਘ ਵਿੱਟੀ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਮੈਂ ਬੇਨਤੀ ਕਰਦਾ ਜੀ, ਜੋ ਮੀਡੀਆ ਤੋਂ ਸਾਰੇ ਮੇਰੇ ਵੀਰ ਜਿਨ੍ਹਾਂ ਨੇ ਨਗਰ ਕੀਰਤਨ ਦੀ ਕਵਰੇਜ ਕਰ ਰਹੇ ਹਨ ਤੇ ਇਸ ਸਟੇਜ ਦੀ ਪੂਰੀ ਕਵਰੇਜ ਕੀਤੀ ਹੈ, ਉਹਨਾਂ ਦਾ ਵੀ ਧੰਨਵਾਦ। ਉਹ ਵੀ ਆਉਣ ਤੇ ਉਹਨਾਂ ਦਾ ਸਨਮਾਨ ਕੀਤਾ ਜਾਏਗਾ। ਮੈਂ ਬੇਨਤੀ ਕਰਦਾ ਸਤਨਾਮ ਸਿੰਘ ਜੀ ਨੂੰ, ਜਿਨ੍ਹਾਂ ਦੀ ਸਾਰੀ ਟੀਮ ਨੇ ਗੱਤਕੇ ਤੇ ਜ਼ੋਰ ਦਿਖਾ ਰਹੇ ਹਨ, ਉਹ ਵੀ ਆਉਣ ਤੇ ਆਪਣਾ ਸਨਮਾਨ ਲੈਣ। ਠਾਕੁਰ ਜੀ ਨੂੰ ਬੇਨਤੀ ਹੈ ਸਨਮਾਨ ਲੈ ਕੇ ਜਾਣ ਜੀ। ਪਹਿਲਾਂ ਇਕਬਾਲ ਸਿੰਘ ਢੀਂਡਸਾ ਜੀ, ਇੱਕ ਬੇਨਤੀ ਹੈ ਜੀ। ਗੁਪਤਾ ਜੀ, ਤੁਸੀਂ ਸਾਰੇ ਮੋਮੈਂਟੋ ਲੈ ਕੇ ਇੱਕ ਮਿੰਟ ਮੇਰੇ ਕੋਲ ਆਓ ਜੀ। ਢੀਂਡਸਾ ਸਾਹਿਬ, ਇੱਧਰ ਆਓ। ਇਕਬਾਲ ਸਿੰਘ ਢੀਂਡਸਾ ਜੀ, ਗੁਪਤਾ ਜੀ, ਇੱਥੇ ਤੁਸੀਂ ਨੀਚੇ ਮੇਰੇ ਕੋਲ ਆ ਜਾਓ ਪਲੀਜ਼। ਚੈਤਨਿਆ ਗੁਪਤਾ ਜੀ।